ਅੰਦਰ ਪਰਮਾਤਮਾ ਦੀ ਜੋਤ ਵੇਖਣੀ ਸੀ, ਪਰ ਇਹ ਬਾਹਰ ਹੀ ਵੇਖਦਾ ਰਿਹਾ। ਜਿਵੇਂ ਇੱਕ ਬੀਬੀ ਨਾ, ਕੋਈ ਬਜ਼ੁਰਗ ਔਰਤ, ਸ਼ਾਮਾਂ ਦਾ ਵੇਲਾ ਸੀ ਤੇ ਬਾਹਰ ਕੁਝ ਲੱਭਦੀ ਫਿਰੇ। ਕੁਝ ਬੰਦਿਆਂ ਨੇ ਵੇਖਿਆ ਵੀ ਚਲੋ ਬਜ਼ੁਰਗ ਮਾਤਾ, ਇਹਦੀ ਹੈਲਪ ਕਰ ਦਿੰਦੇ ਆ, ਮਦਦ ਕਰ ਦਿੰਦੇ ਆ। ਕਹਿੰਦੇ, ਮਾਤਾ ਕੀ ਗਵਾਚ ਗਿਆ ਤੇਰਾ, ਅਸੀਂ ਭਲਾ ਲੱਭਾ ਦਿੰਦੇ ਆ। ਕਹਿੰਦੀ, ਮੇਰੀ ਸੂਈ ਗਵਾਚ ਗਈ, ਸੂਈ ਗੁੰਮ ਹੋ ਗਈ। ਕਹਿੰਦੇ, ਲੈ ਅਸੀਂ ਭੁਲਾ ਦਿੰਦੇ ਆ ਤੇਰੇ ਨਾਲ। ਲੱਭਦੇ ਰਹੇ, ਲੱਭਦੇ ਰਹੇ। ਕਹਿੰਦੇ, ਮਾਤਾ ਇੱਥੇ ਡਿੱਗੀ ਸੀ, ਇੱਥੇ ਡਿੱਗੀ ਸੀ ਸੂਈ ਜਿੱਥੇ ਤੂੰ ਲੱਭ ਰਹੀ ਹੈ? ਕਹਿੰਦੀ, ਨਾ, ਡਿੱਗੀ ਤਾਂ ਅੰਦਰ ਸੀ ਘਰੇ, ਘਰ ਦੇ ਅੰਦਰ ਡਿੱਗੀ ਸੀ। ਕਹਿੰਦੇ, ਫਿਰ ਇੱਥੇ ਕਿਉਂ ਲੱਭਦੀ ਹੈ, ਤੂੰ ਪਾਗਲ ਤੇ ਨਹੀਂ ਕਿਤੇ? ਜੇ ਸੂਈ ਅੰਦਰ ਡਿੱਗੀ ਹੈ ਫਿਰ ਇੱਥੇ ਕਿਉਂ ਲੱਭ ਰਹੀ ਹੈ? ਕਹਿੰਦੀ, ਅੰਦਰ ਜਦੋਂ ਸੂਈ ਡਿੱਗੀ ਸੀ ਉਦੋਂ ਚਾਨਣ ਸੀ, ਸ਼ਾਮ ਪੈ ਗਈ, ਉੱਥੇ ਹਨੇਰਾ ਹੋ ਗਿਆ ਤੇ ਮੈਂ ਸੋਚਿਆ ਇੱਥੇ ਚਾਨਣ, ਇੱਥੇ ਲੱਭ ਲੈਣੀ ਹੈ, ਇੱਥੋਂ ਲੱਭ ਜੂ। ਉਹ ਕਹਿੰਦੇ, ਔਰਤ ਤੇ ਬਿਲਕੁਲ ਪਾਗਲ ਹੈ, ਸੂਈ ਅੰਦਰ ਡਿੱਗੀ ਹੈ ਤੇ ਲੱਭਦੀ ਬਾਹਰ ਫਿਰਦੀ ਹੈ। ਕਹਿੰਦੇ, ਇਹ ਗੱਲ ਹੈ ਵੀ ਇਹ ਬਾਹਰ ਚਾਨਣ ਹੈ ਤੇ ਬਾਹਰ ਸੂਈ ਇੱਥੇ ਲੱਭਣ ਲੱਗ ਜਾ। ਇਦਾਂ ਥੋੜਾ ਹੁੰਦਾ ਵੀ ਸੂਈ ਅੰਦਰ ਹੋਵੇ ਗੁਆਚੀ ਤੇ ਲੱਭੀਏ ਬਾਹਰ। ਉਹ ਔਰਤ ਨੇ, ਉਹ ਮਾਤਾ ਨੇ, ਬਜ਼ੁਰਗ ਮਾਤਾ ਨੇ ਜਵਾਬ ਦਿੱਤਾ, ਕਹਿੰਦੀ, ਸਾਰੀ ਦੁਨੀਆ ਤੇ ਇਦਾਂ ਹੀ ਕਰਦੀ ਪਈ ਹੈ, ਸਾਰੀ ਦੁਨੀਆ, ਮੈਂ ਤਾਂ ਦੁਨੀਆ ਨੂੰ ਵੇਖ ਕੇ ਲੱਭਣ ਲੱਗ ਪਈ, ਸਾਰੀ ਦੁਨੀਆ ਤੇ ਇਦਾਂ ਹੀ ਕਰਦੀ ਪਈ ਹੈ, ਜਿਹੜੀ ਚੀਜ਼ ਅੰਦਰ ਹੈ ਉਹਨੂੰ ਬਾਹਰ ਲੱਭਦੇ ਪਏ ਨੇ। ਕੋਈ ਪਹਾੜਾਂ 'ਚ ਬੈਠਾ ਲੱਭਦਾ, ਕੋਈ ਕਿਤੇ ਬੈਠਾ ਲੱਭਦਾ, ਚੀਜ਼ ਅੰਦਰ ਪਈ ਹੈ, ਪ੍ਰਮਾਤਮਾ ਹੈ ਅੰਦਰ ਹੈ, ਉਹਨੂੰ ਅੰਦਰੋਂ ਖੋਜਣ ਦੀ ਬਜਾਏ ਜਿਹੜੀ ਚੀਜ਼ ਅੰਦਰ ਗਵਾਚੀ ਹੈ ਉਹਨੂੰ ਅੰਦਰੋਂ ਲੱਭਣ ਦੀ ਬਜਾਏ ਬਾਹਰੋਂ ਲੱਭਦੇ ਫਿਰਦੇ ਨੇ। ਜਿਵੇਂ ਮੇਰੀ ਸੂਈ ਗਵਾਚੀ ਅੰਦਰ ਹੈ, ਲੱਭਦੀ ਮੈਂ ਬਾਹਰ ਪਈ ਹਾਂ। ਕਹਿਣ ਦਾ ਭਾਵ, ਜਿਹੜਾ ਸੁੱਖ ਆਰਾਮ ਜਦੋਂ ਮਿਲਿਆ ਤੇ ਅੰਦਰੋਂ ਮਿਲੇਗਾ, ਬਾਹਰੋਂ ਪਦਾਰਥਾਂ ਦੇ ਵਿੱਚੋਂ ਕਦੇ ਵੀ ਸੁੱਖ ਬੰਦਾ ਪਾ ਨਹੀਂ ਸਕਦਾ। ਪਦਾਰਥ ਬੰਦੇ ਨੂੰ ਸੁਖੀ ਕਰ ਹੀ ਨਹੀਂ ਸਕਦੇ। ਪਦਾਰਥਾਂ ਦੇ ਢੇਰ ਲੱਗੇ ਪਏ ਹੋਣ, ਜਿੰਨਾ ਚਿਰ ਮਨ ਦੁਖੀ ਹੈ ਨਾ, ਓਨਾ ਚਿਰ ਬੰਦੇ ਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਮਨ ਖੁਸ਼ ਹੋਵੇ, ਮਨ ਸੁਖੀ ਹੈ, ਬਾਹਰ ਭਾਵੇਂ ਪੱਤਝੜ ਹੀ ਹੋਵੇ, ਉਹ ਵੀ ਬਹਾਰਾਂ ਵਰਗੀ ਲੱਗਦੀ ਹੈ। ਜੇ ਬਾਹਰ ਭਾਵੇਂ ਬਹਾਰਾਂ ਹੋਣ, ਅੰਦਰੋਂ ਬੰਦੇ ਦਾ ਮਨ ਦੁਖੀ ਹੈ, ਬਾਹਰ ਪੱਤਝੜ ਹੀ ਦਿਸੇਗੀ। ਸੁੱਖ ਤੇ ਆਰਾਮ ਪ੍ਰਮਾਤਮਾ ਪਰਮੇਸ਼ਰ।